ਬਾਹਲੀ ਗਿਣਤੀ ਚ ਆਏ ਨੇ ਹੁਣ ਤਾਂ, ਬਾਹਲੀ ਗਿਣਤੀ ਚ, ਬਾਹਲੀ ਗਿਣਤੀ ਚ ਨੇ। ਲੈ ਵੀ ਇਹਨੇ ਤਾਂ ਮਸ਼ੀਨ ਗਨ ਚ ਪੂਰੇ ਆਹ ਪਾ ਦੇ ਰਾਉਂਡ। ਉਹ ਮੈਨੂੰ ਤਾਂ ਐਸੀ ਕਿਤੇ ਡੁਪਲੀਕੇਟ ਹੈ ਇਹ, ਇਹਦਾ ਜਮਾ ਓਰੀਜਨਲ ਹੈ। ਟ੍ਰੇਨ ਘੇਰ ਲਈ ਬਾਈ ਓਏ, ਇਹ ਕਹਿੰਦੇ ਸਰੈਂਡਰ ਕਰ ਦੋ। ਟ੍ਰੇਨ ਘੇਰ ਲਈ, ਬੰਦੂਕਾਂ ਲਈ ਫਿਰਦੇ ਆ, ਸਰੈਂਡਰ ਕਰ ਦੋ ਕਹਿੰਦੇ। ਸੋ ਵਲੌਗ ਆਪਣਾ ਅੱਜ ਦਾ ਇਹ ਹੈ, ਵਾਦੀ ਰਮ ਚ ਜਿਹੜੀ ਇੱਕ ਟ੍ਰੇਨ ਚੱਲਦੀ ਹੈ, ਹੈਰੀਟੇਜ ਟ੍ਰੇਨ ਬੋਲਦੇ ਇਹਨੂੰ, ਉੱਨੀ ਸੌ ਸੋਲਾਂ ਦੀ, ਲਗਭਗ ਇੱਕ ਸੌ ਦਸ, ਲਗਭਗ ਇੱਕ ਸੌ ਦਸ ਸਾਲ ਕਹਿ ਸਕਦਾ ਮੈਂ, ਤੇ ਇੰਨੀ ਪੁਰਾਣੀ ਹੈ। ਉਹ ਟ੍ਰੇਨ ਦੀ ਰਾਈਡ ਕਰਨੀ ਮਤਲਬ ਆਪਣੇ ਆਪ 'ਚ ਇੱਕ ਵੰਡਰਫੁਲ ਐਕਸਪੀਰੀਅੰਸ ਹੈ। ਸੋ ਅਸੀਂ ਅੱਜ ਉਹ ਕਰਨਾ ਹੈਗਾ। ਤੇ ਜਿਹੜਾ ਇਹ ਸਾਡਾ ਇਹ ਬਬਲ ਹੋਟਲ ਸੀਗਾ, ਅਸੀਂ ਇਹਨੂੰ ਹੁਣ ਛੱਡ ਰਹੇ ਹਾਂ। ਓ ਹੋ ਹੋ ਹੋ, ਬਾਹਲੀ ਗਰਮੀ ਆ ਯਾਰ, ਹਨਾ? ਅੱਜ ਮੈਨੂੰ ਮੌਸਮ ਕੁਝ ਬੱਦਲਵਾਈ ਦਾ ਲੱਗਦਾ, ਉਹ ਥੋੜਾ ਥੋੜਾ ਬੱਦਲ ਹੋਇਆ ਹੋਇਆ ਹੈਗਾ, ਪਰ ਇੰਨਾ ਕੁ ਬੱਦਲ ਤਾਂ ਇੱਥੇ ਕੁਝ ਵੀ ਨਹੀਂ ਹੈਗਾ। ਤੇ ਇਹੋ ਜਿਹਾ ਕੁਝ ਆਲਾ ਦੁਆਲਾ ਹੈਗਾ। ਚੱਲ ਪਿਆ ਇਹ। ਜਦੋਂ ਕੱਲ ਅਸੀਂ ਇੱਥੇ ਸਵਿਮਿੰਗ ਪੂਲ 'ਚ ਬੈਠਣਾ ਸੀਗਾ, ਉਦੋਂ ਚੱਲਿਆ ਨਹੀਂ ਹੈਗਾ, ਵੈਸੇ ਉਹੀ ਚੱਲੀ ਜਾਂਦਾ ਰਹਿੰਦਾ ਇਹ।
ਉਹ ਟੂ ਹਾਟ ਦਾ ਸਿਗਨਲ ਦੇ ਰਿਹਾ ਸੀ।
ਤੇ ਹੁਣ ਸਭ ਤੋਂ ਪਹਿਲਾਂ ਅਸੀਂ ਜਾਣਾ ਹੈਗਾ ਬ੍ਰੇਕਫਾਸਟ ਕਰਨ ਦੇ ਲਈ ਸਾਡੇ ਹੋਟਲ 'ਚ ਹੀ। ਤੇ ਉਹ ਸਾਹਮਣੇ ਵਾਲੇ ਪਾਸੇ ਇਹਦੀ ਰਿਸੈਪਸ਼ਨ ਬਣੀ ਹੋਈ ਆ, ਉੱਥੇ ਰਿਸੈਪਸ਼ਨ ਹੈ ਤੇ ਉਹ ਆਉਂਦੇ ਆ ਸਾਨੂੰ ਲੈਣ ਦੇ ਲਈ। ਤੇ ਜੇ ਕਿਸੇ ਨੇ ਯਾਰ ਸ਼ਾਂਤੀ ਦੇਖਣੀ ਹੈ ਨਾ ਆਪਦੀ ਲਾਈਫ 'ਚ ਵੀ ਸ਼ਾਂਤੀ ਕੀ ਹੁੰਦੀ ਹੈ, ਤਾਂ ਉਹ ਇੱਥੇ ਆ ਕੇ ਦੇਖਿਓ, ਇਸ ਜਾਰਡਨ ਦੀ ਇਸ ਹਿੱਸੇ ਤੇ।
ਆਪਾਂ ਨੂੰ ਸਿਰਫ ਆਪਣੇ ਦੋਨਾਂ ਦੀਆਂ ਆਵਾਜ਼ਾਂ ਸੁਣ ਰਹੀਆਂ, ਸਿਰਫ ਆਪਾਂ ਨੂੰ ਇੱਕ ਦੂਜੇ ਦੀਆਂ ਆਵਾਜ਼ਾਂ ਸੁਣ ਰਹੀਆਂ ਨੇ, ਤੀਜਾ ਕੋਈ ਪਰਿੰਦਾ ਵੀ ਨਹੀਂ ਬੋਲਦਾ ਹਨਾ।
ਹਾਂਜੀ, ਸਹੀ ਗੱਲ ਹੈ, ਕੋਈ ਜਾਨਵਰ ਦੀ ਵੀ ਤੁਹਾਨੂੰ ਆਵਾਜ਼ ਨਹੀਂ ਆਊਗੀ, ਕਿਸੇ ਪੰਛੀ ਦੀ ਵੀ, ਇੰਨੀ ਸ਼ਾਂਤੀ ਇੱਥੇ, ਸਿਰਫ ਅਸੀਂ ਅਸੀਂ ਬੋਲ ਰਹੇ ਹਾਂ। ਅਸੀਂ ਟ੍ਰੇਨ ਰਾਈਡ ਕਰਨ ਜਾਣਾ ਹੈਗਾ, ਉਹ ਇੱਥੋਂ ਚੱਲਦੀ ਹੈ ਕੋਈ ਵੀਹ ਕੁ ਕਿਲੋਮੀਟਰ ਦੂਰ, ਤੇ ਘੰਟੇ ਕੁ ਦੀ ਮੇਰੇ ਖਿਆਲ 'ਚ ਰਾਈਡ ਹੁੰਦੀ ਹੈ ਸਾਰੀ ਉਹ। ਤੇ ਉੱਥੇ ਸਾਨੂੰ ਇਹ ਜਿਹੜੇ ਹੋਟਲ ਵਾਲੇ ਹੀ ਡ੍ਰੌਪ ਕਰਕੇ ਆਉਣਗੇ। ਤੇ ਉਸ ਤੋਂ ਬਾਅਦ ਫਿਰ ਟ੍ਰੇਨ ਰਾਈਡ ਤੋਂ ਬਾਅਦ ਫਿਰ ਅਸੀਂ ਅੱਜ ਵਾਪਸ ਜਾਣਾ ਆਕਬਾ, ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀ, ਜਿੱਥੇ ਇਜ਼ਰਾਈਲ ਦਾ ਤੇ ਸਾਊਦੀ ਅਰਬੀਆ ਦਾ ਬਾਰਡਰ ਲੱਗਦਾ ਹੈਗਾ, ਤੇ ਉਹ ਸ਼ਹਿਰ ਜਾਣਾ। ਤੇ ਉਸ ਤੋਂ ਬਾਅਦ ਚ ਜਿਹੜੇ ਹੁਣ ਬਸ ਇੱਕ ਦੋ ਵਲੌਗ ਤੁਹਾਡੇ ਤੱਕ ਹੋਰ ਆਉਣਗੇ, ਲਾਸਟ ਜੇ ਦਿਨ ਹੈ ਸਾਡੇ ਜਾਰਡਨ ਚ। ਤੇ ਇਹ ਤੋਂ ਬਾਅਦ ਚ ਅਸੀਂ ਇੱਕ ਇੱਥੋਂ ਦੀ ਹੋਰ ਹਿਸਟ ਮਤਲਬ ਵਧੀਆ ਚੀਜ਼ ਹੈ ਜਿਹੜੀ ਡੈੱਡ ਸੀ, ਜਿਹੜੇ ਸਮੁੰਦਰ 'ਚ ਕੋਈ ਬੰਦਾ ਨਹੀਂ ਡੁੱਬਦਾ, ਇੱਕ ਉਹ ਸਮੁੰਦਰ ਦੇਖਣ, ਤੇ ਉਸ ਤੋਂ ਬਾਅਦ ਚ ਆਪਣੀ ਵਾਪਸੀ ਹੋਊਗੀ। ਲਓ ਜੀ, ਇਹ ਆ ਗਏ ਬੰਦੇ ਆਪਾਂ ਨੂੰ ਲੈਣ ਦੇ ਲਈ, ਤੇ ਘਰ ਕਰਦੀ ਆਪਾਂ ਖਾਲੀ ਅੱਜ। Okay, go go go, no problem.
ਕਿੰਨੇ ਨਰਮ ਨੇ ਨਾ, ਮੈਨੂੰ ਚੱਕਣ ਨਹੀਂ ਦਿੱਤੇ। ਮੈਂ ਕਹਤਾ ਸੀ ਵੀ ਕੋਈ ਨਾ ਮੈਂ ਚੱਕ ਕੇ ਬਾਹਰ ਰੱਖ ਦਿੰਨੀ ਆ।
ਹਾਂਜੀ,
ਮੈਂ ਕਿਹਾ ਅੱਜ ਤਾਂ ਭਰਾਵਾ ਤੂੰ ਰੱਖ ਦੇਂਗਾ, ਅੱਗੇ ਤੋਂ ਤਾਂ ਅਸੀਂ ਚੱਕਣੇ, ਅਸੀਂ ਬਾਹਲੀ ਫੀਲਿੰਗ ਨਹੀਂ ਲੈਂਦੇ। ਸੋ
ਲੈ ਵੀ ਇਹ ਆ ਗਿਆ ਰਿਸੈਪਸ਼ਨ ਦਾ ਏਰੀਆ ਤੇ ਹੁਣ ਕਰਦੇ ਆਪਾਂ ਬ੍ਰੇਕਫਾਸਟ।
Breakfast there? Yes, please.
ਅੰਦਰੋਂ ਵੀ ਇਹਨਾਂ ਨੇ ਸਾਰਾ ਹੀ ਇੱਥੋਂ ਇਹੋ ਜਿਹਾ ਬਣਾਇਆ ਹੋਇਆ ਹੈਗਾ। ਹਾਂ, ਮਤਲਬ ਪ੍ਰੋਪਰ ਸਾਰਾ A to Z ਪੂਰੇ ਹੋਟਲ ਨੇ ਵਾਈਬ ਉਵੇਂ ਦਿੱਤੀ ਹੋਈ ਹੈ।
ਵੀ ਇੱਕ ਤੁਹਾਨੂੰ ਇਹ ਪੂਰੀ ਵਾਈਬ ਆਵੇ ਵੀ ਹਾਂ ਅਸੀਂ ਸਪੇਸ ਸਟੇਸ਼ਨ ਤੇ ਆਏ ਹੋਏ ਹਾਂ, ਇੱਥੇ ਕੋਈ ਨਵਾਂ ਰਿਸਰਚ ਕਰਨੀ ਹੈ।
ਹਾਂਜੀ, ਤੇ ਇੱਥੇ ਹੁਣ ਕਰਨੀ ਹੈ ਜੀ, ਇੱਥੇ ਬ੍ਰੇਕਫਾਸਟ ਕਰਦੇ ਹਾਂ। ਇੱਥੇ ਬਹਿ ਜਾਣ।
ਆਪਾਂ ਰਾਤ ਵੀ ਇੱਥੇ ਬੈਠੇ ਸੀ ਡਿਨਰ ਲਈ, ਇੱਥੇ ਬਹਿ ਜਾਂਗੇ। Nice place.
ਹਾਂਜੀ, ਇੱਥੇ ਬਹਿ ਜਾ।
Yeah, thank you. Yeah, okay. Good morning.
ਇਹ ਸਾਡਾ ਬ੍ਰੇਕਫਾਸਟ ਲੱਗ ਰਿਹਾ ਹੈਗਾ ਤੇ ਦੇਖਦੇ ਹਾਂ ਇਹਦੇ ਚ ਕੀ ਕੁਛ। ਓਕੇ ਓਕੇ, ਨੋ ਪ੍ਰੋਬਲਮ। ਤੇ ਦੇਖਦੇ ਹਾਂ ਕੀ ਕੁਛ ਦਿੰਦੇ ਆ। ਜੂਸ ਆ ਗਿਆ।
ਮੈਂ ਜੂਸ ਹੀ ਕਿਹਾ ਸੀ।
ਹੂੰ okay,
Hot milk for him.
yeah, it's for me. ਆਪਾਂ ਤਾਂ ਜਿੱਥੇ ਵੀ ਜਾਈਏ ਦੁੱਧ ਹੀ ਪੀਣਾ ਹੁੰਦਾ ਹੈ।
Chicken sausage? Uh-huh. Yeah.
Could you give us eggs? Egg. Egg.
Uh, only he want.
ਤੇ ਆਹ ਇਹਨਾਂ ਨੇ ਦਿੱਤਾ ਹੈਗਾ, ਪਤਾ ਨਹੀਂ ਕੀ ਹੈ ਯਾਰ। ਤੇ ਆਹ ਬੇਕਰੀ ਆਈਟਮ ਆ ਗਈਆਂ ਤੇ ਆਹ ਪਨੀਰ, ਚੀਜ਼ ਆ ਗਿਆ, ਉਹ ਕਰਡ, ਦਹੀਂ ਤੇ ਅਜੇ ਲਿਆਈ ਜਾਂਦੇ ਆ।
ਹਜੇ ਤਾਂ ਲਿਆਈ ਜਾਂਦੇ ਆ।
ਇਹ ਹੋਰ ਕੁਛ ਨਵੀਂ ਆਈਟਮ ਆਈ ਹੈ, ਪਤਾ ਨਹੀਂ ਕੀ ਕੀ ਆਈ ਜਾਂਦਾ ਹੈਗਾ। ਬਸ ਖਾਂਦੇ ਰਹੋ, ਖਾਂਦੇ ਰਹੋ।
ਆਲੂ ਦਾ ਬਣਾਇਆ ਹੋਇਆ ਕੁਛ।
ਖਾਣਾ ਤਾਂ ਲਿਮਟਿਡ ਹੀ ਹੁੰਦਾ, ਇਹ ਵੀ ਇੱਕ ਮਤਲਬ ਉਹ ਹੁੰਦਾ ਵੀ ਊਂ ਟੇਬਲ ਭਰ ਦੋ, ਜਿੰਨਾ ਖਾਣਾ ਉਹ ਤਾਂ ਉਨਾ ਹੀ ਖਾਣਾ। ਚਲੋ ਹੁਣ ਬ੍ਰੇਕਫਾਸਟ ਕਰ ਲਈਏ ਸ਼ੁਰੂ ਤੇ ਫਿਰ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ।
ਆ ਤੁਹਾਨੂੰ ਸਵਾਦ ਲੱਗੂ ਰਿਪਨ।
ਅੱਛਾ, ਇਹ ਲਓ ਜੀ, ਇਹ ਛੱਡ ਗਏ ਸਾਡੇ ਲਗੇਜ। ਗੱਡੀ ਪਤਾ ਨਹੀਂ ਕਿਹੜੀ ਜਾਊ ਹੁਣ ਇਹਨਾਂ ਦੀ ਸਾਨੂੰ ਛੱਡਣ ਦੇ ਲਈ।
ਮੈਨੂੰ ਲੱਗਦਾ ਉਹੀ ਜਾਊਗੀ ਛਾਤਰੀ ਵਾਲੀ।
ਹਾਂਜੀ, ਉਹੀ ਕਾਰਨ ਇਹਦੀ।
This one? ਓਕੇ.
ਓਕੇ,
ਬਾਹਰ ਬਹਿ ਜੀ।
ਬਾਹਰੇ ਬਹਿ ਜਾਂਗੇ
We sit here?
ਇੱਥੇ। ਖੁਸ਼ੀ ਮਤਲਬ ਤੰਗ ਤਾਂ ਨਹੀਂ ਹੋਵਾਂਗੇ।
ਹਾਂ, ਕਿਉਂਕਿ ਗੱਡੀਆਂ ਦੇ ਅੰਦਰ ਤਾਂ ਬੈਠਣਾ ਹੀ ਆਪਾਂ, ਇੱਥੇ ਬਹਿ ਜਾਣਾ, ਕੁਛ ਨਹੀਂ ਹੁੰਦਾ ਰਿਪਨ।
ਚਲੋ, ਲਾਸਟ ਐਕਸਪੀਰੀਅੰਸ ਹੈਗਾ ਇੱਥੇ ਦਾ।
ਆਹੋ, ਇੱਥੇ ਤਾਂ ਹੁਣ ਹੀ ਬੈਠਣਾ।
ਬੈਗ ਲਗੇਜ ਰੱਖਣੇ ਸੀ ਆਪਣੇ, ਅਵਰ ਲਗੇਜ ਹੈ।
ਚੱਕ ਲਿਓ ਉਹ।
ਓਕੇ ਓਕੇ, ਇਹ ਹੈ ਨਾ ਪੁੱਠਾ ਕੰਮ, ਲਗੇਜ ਅੰਦਰ ਟਿਕਦੇ ਆ ਸਾਡੇ ਤੇ ਅਸੀਂ ਬਾਹਰ ਬਹਿੰਦੇ ਆ। ਨਹੀਂ ਕਹਿੰਦਾ ਲਗੇਜ ਪਿੱਛੇ ਟਿਕਦੇ ਹੁੰਦੇ ਆ, ਬੰਦੇ ਅੰਦਰ ਬਹਿੰਦੇ ਹੁੰਦੇ ਆ। ਬਾਈ ਜੀ ਉਪੜੇ। ਵੈਸੇ ਤਾਂ ਪਿਛਲੇ ਦੋ ਵਲੌਗ 'ਚ ਵੀ ਦੱਸਿਆ ਤੁਹਾਨੂੰ, ਪਰ ਅੱਜ ਤੁਹਾਨੂੰ ਫੇਰ ਕਹਿਣਾ ਕਿ ਇਹ ਐਕਸਪੀਰੀਅੰਸ ਇਸ ਡੈਜ਼ਰਟ ਦਾ ਤੇ ਜ਼ਰੂਰ ਕਰਕੇ ਜਾਇਓ ਤੁਸੀਂ ਕਦੇ ਲਾਈਫ 'ਚ, ਕਦੇ ਮੌਕਾ ਮਿਲੇ, ਜਿੰਨੇ ਕੁ ਜੋਗਾ ਬੰਦਾ ਹੈਗਾ, ਜਿਹੜਾ ਬੰਦਾ ਆ ਸਕਦਾ। ਤੇ ਕਮਾਲ ਦਾ ਲੈਂਡਸਕੇਪ ਆ ਯਾਰ ਇੱਥੇ, ਜ਼ਿੰਦਗੀ 'ਚ ਨਹੀਂ ਕਦੇ ਇਹੋ ਜਿਹਾ ਐਕਸਪੀਰੀਅੰਸ ਕੀਤਾ ਹੋਣਾ।
ਰੈਸਟ ਏਰੀਆ ਹੈ ਨਾ?
ਹਾਂ, ਇਹ ਪਾਰਕਿੰਗ ਏਰੀਆ ਜੀ ਹੋਟਲ ਦਾ। ਇਹ ਹੋਟਲ ਦੇ ਪਾਰਕਿੰਗ ਏਰੀਆ 'ਚ ਆ ਗਏ। ਇੱਥੇ ਸਾਡੀ ਦੂਜੀ ਟੈਕਸੀ ਸਾਨੂੰ ਲੈਣ ਦੇ ਲਈ ਆਉਂਦੀ ਹੈ ਤੇ ਹੁਣ ਦੂਜੀ ਟੈਕਸੀ ਜਾਵਾਂਗੇ। ਜਿਵੇਂ ਤੁਹਾਨੂੰ ਦੱਸਿਆ ਸੀ ਇੱਕ ਦਿਨ ਪਹਿਲਾਂ ਵੀ ਕਾਰਾਂ ਅਲਾਊਡ ਨਹੀਂ ਹੈਗੀਆਂ ਇਹ ਡੈਜ਼ਰਟ 'ਚ ਲੈ ਕੇ ਜਾਣੀਆਂ, ਸਿਰਫ ਆ ਹੋਟਲਸ ਦੀਆਂ ਕਾਰਜ਼ ਨੇ ਇਹ, ਤੇ ਇਹੀ ਤੁਹਾਨੂੰ ਅੱਗੇ ਛੱਡਦੀਆਂ ਜਿੱਥੇ ਤੁਸੀਂ ਜਾਣਾ। ਉਤਰੀਏ?
ਹਾਂਜੀ।
Let's go. ਕਾਰ ਵਾਲੇ ਨੂੰ ਯਾਰ ਖੁਸ਼ੀ ਫੋਨ ਤਾਂ ਕਰਤਾ ਸੀਗਾ,
ਆਉਣ ਵਾਲੇ ਹੀ ਹੁਣ ਅਰਬਨ।
ਪਤਾ ਨਹੀਂ ਅਜੇ ਪਹੁੰਚਿਆ ਨਹੀਂ ਹੈਗਾ। ਲਓ ਜੀ, ਅੱਧਾ ਘੰਟਾ ਵੇਟ ਕਰਨਾ ਪੈ ਗਿਆ, ਅੱਧੇ ਘੰਟੇ। Okay, go go, no problem. ਅੱਧੇ ਘੰਟੇ ਬਾਅਦ ਆਈ ਹੈ ਸਾਡੀ ਗੱਡੀ। ਇੱਥੇ ਨਵਾਂ ਕੰਮ ਦੇਖਿਆ, ਬਾਹਰ ਜਾਣ ਲਈ ਹੋਰ ਟੈਕਸੀ ਲਓ, ਉੱਥੇ ਜਾਣ ਲਈ ਹੋਰ ਟੈਕਸੀ ਲਓ, ਟੈਕਸੀ ਟੈਕਸੀਆਂ। ਤੇ ਹੁਣ ਇਹਨੇ ਆਪਾਂ ਨੂੰ ਲੈ ਕੇ ਜਾਣਾ ਟ੍ਰੇਨ ਸਟੇਸ਼ਨ। ਟ੍ਰੇਨ ਸਟੇਸ਼ਨ ਤੇ ਜਿੱਥੇ ਟ੍ਰੇਨ ਰਾਈਡ ਹੋਊਗੀ, ਉੱਥੇ ਇਹਨੇ ਆਪਾਂ ਨੂੰ ਛੱਡਣਾ ਹੈਗਾ। ਓਕੇ, ਸ਼ੁਕਰਾਨ bro.
له آه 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 تمام. يلا خير ان شاء الله.
So what's your name?
آه.
Your name name
رنيم.
Ahmed?
آه أحمد أحمد آه آه أحمد.
Ahmed, okay.
آه آه اخو محمد سمسم، اخو محمد.
Akhu Muhammad, okay.
آه اخو محمد. آه
ਮੈਨੂੰ ਪਹਿਲੀ ਵਾਰ ਇਹਨਾਂ ਦੇ ਨਾਮ ਹੁੰਦੇ ਨੇ ਜਿਹੜੇ ਮੁਹੰਮਦ, ਅਹਿਮਦ, ਟੂਰਿਸਟ ਲਈ ਇਹੀ ਨਾਮ ਦੱਸਦੇ ਆ।
آه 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 Okay.
Okay, so nice to meet you, thank you. Yeah, so now we are going to train station. Train station,
Train station.
this one, train train Yeah, okay.
آه train train. Okay okay. آه وبعدين كي آه
ਲੈ ਵੀ ਬਾਈ ਨੇ ਤਾਂ ਸਾਨੂੰ ਬਿਲਕੁਲ ਡੈਜ਼ਰਟ ਦੇ ਵਿਚਾਲੇ ਲਿਆ ਕੇ ਖੜਾਤਾ ਤੇ ਇਹ ਕਹਿੰਦਾ ਇੱਥੋਂ ਟ੍ਰੇਨ ਤੁਰੂਗੀ, ਬਟ ਇੱਥੇ ਸਾਨੂੰ ਕੁਝ ਵੀ ਨਹੀਂ ਦਿਖਦਾ, ਦੂਰ ਦੂਰ ਤੱਕ ਸਾਰਾ ਰੇਗਿਸਤਾਨੀ ਹੈ। ਤੇ ਹੁਣ ਇਹ ਪਤਾ ਕਰ ਰਿਹਾ ਹੈਗਾ ਵੀ ਟ੍ਰੇਨ ਇੱਥੋਂ ਹੀ ਚੱਲਦੀ ਹੈ ਜਾਂ ਕਿਤੋਂ ਹੋਰ ਚੱਲਦੀ ਹੈ।
عن العبارة. ما أنا عارف الا بس احملهم من هان.
ਇਹ ਲਓ ਜੀ, ਟੀਟੀ ਸਾਹਿਬ ਆ ਗਏ ਤੇ ਟੀਟੀ ਸਾਹਿਬ ਸਕੈਨ ਕਰ ਰਹੇ ਆ ਸਾਡੇ ਪਾਸ ਪਹਿਲਾਂ। ਚੱਲ ਹੁਣ ਇਹਨਾਂ ਦਾ ਪਤਾ ਲੱਗ ਗਿਆ ਵੀ ਟ੍ਰੇਨ ਇੱਥੋਂ ਹੀ ਚੱਲੂ। Train starting point this, yeah, okay, it's J H R C.
Yes.
ਇਹ ਟਿਕਟ ਪਹਿਲਾਂ ਹੀ ਚੈੱਕ ਹੁੰਦੀ ਹੈ ਤੁਹਾਡੀ ਤੇ ਆਹ ਲਿਖਿਆ ਨਾ ਨੇ ਟੀ-ਸ਼ਰਟ J H R C, ਇਹ ਟ੍ਰੇਨ ਹੈ
You need to visit the
ਜਿਹੜੀ ਨਾ ਇਹ ਟ੍ਰੇਨ ਹੈ ਤੇ ਇਹਦੀ ਫੁੱਲ ਫਾਰਮ ਹੈਗੀ Jordan Heritage Revival Company, J H R C। ਤੇ ਇਹ ਵਾਈਬ ਦਿੰਦੀ ਹੈ ਉੱਨੀ ਸੌ ਸੋਲਾਂ ਦੀ, ਕਿਉਂਕਿ ਇਹਨੂੰ ਉੱਨੀ ਸੌ ਸੋਲਾਂ ਦੇ ਵਿੱਚ ਚਲਾਇਆ ਗਿਆ ਸੀ। ਇਹ ਤੁਹਾਨੂੰ ਉਸ ਟਾਈਮ 'ਚ, ਪੁਰਾਣੇ ਟਾਈਮ 'ਚ ਲੈ ਕੇ ਜਾਣਗੇ, ਉੱਨੀ ਸੌ ਸੋਲਾਂ 'ਚ ਮਤਲਬ ਇੱਥੋਂ ਕਿਵੇਂ ਇਹ ਚੱਲਦੀ ਹੁੰਦੀ ਸੀ ਉਹ ਸਾਰਾ ਦਿਖਾਉਣਗੇ। ਤੇ ਇਹਨੂੰ ਦਾ ਹਿਜਾਜ਼ ਰੇਲਵੇ ਵੀ ਸਰ ਕਹਿ ਦਿੰਦੇ ਆ, ਜੋ ਤੁਸੀਂ ਗੂਗਲ ਤੇ ਸਰਚ ਕਰੋਗੇ ਦਾ ਹਿਜਾਜ਼ ਰੇਲਵੇ। ਤੇ ਇਹਨਾਂ ਨੂੰ ਚਲਾਇਆ ਸੀ, ਜਿਹੜੀ ਇਹ ਟ੍ਰੇਨ ਸੀ ਇਹਨੂੰ ਆਟੋਮਨ ਨੇ ਚਲਾਇਆ ਸੀਗਾ। ਤੇ ਬਾਕੀ ਟ੍ਰੇਨ ਦੀ ਹਿਸਟਰੀ ਬਾਰੇ ਜਾਂ ਹੋਰ ਗੱਲਾਂ ਬਾਤਾਂ ਆਪਾਂ ਜਦੋਂ ਟ੍ਰੇਨ ਆਉਂਦੀ ਹੈ ਉਦੋਂ ਕਰਾਂਗੇ। ਤੇ ਇਹਦੀ ਟਿਕਟ ਦਾ ਤੁਹਾਨੂੰ ਦੱਸਦਾ, ਜਿਹੜੀ ਇਹਦੀ ਟਿਕਟ ਹੈ ਉਹ ਪੈਂਦੀ ਹੈਗੀ ਮਤਲਬ ਵੀਹ ਜੇਡੀ ਦੀ ਇੱਕ ਬੰਦੇ ਦੀ। ਇੰਡੀਆ ਦਾ ਇੱਕੀ ਬਾਈ ਸੌ ਰੁਪਏ ਦੀ ਇੱਕ ਜਣੇ ਦੀ ਟਿਕਟ ਹੈ, ਜੇ ਅਸੀਂ ਲੈਣੀ ਹੁੰਦੀ ਚਾਰ ਹਜ਼ਾਰ ਦੀ ਸੀ। ਪਰ ਸਾਡੇ ਕੋਲੇ ਜਾਰਡਨ ਪਾਸ ਹੈਗਾ, ਇਸ ਕਰਕੇ ਸਾਨੂੰ ਟਿਕਟ ਦੀ ਲੋੜ ਨਹੀਂ। ਜੇ ਤਾਂ ਤੁਹਾਡੇ ਕੋਲ ਜਾਰਡਨ ਪਾਸ ਆ, ਉਹਦੇ ਨਾਲ ਇਹ ਫ੍ਰੀ ਮਿਲਦੀ ਹੈ। ਲਓ ਜੀ, ਫਾਈਨਲੀ ਸਾਡੀ ਟ੍ਰੇਨ ਪਹੁੰਚ ਗਈ ਤੇ ਤਕਰੀਬਨ ਕੋਈ ਪੰਤਾਲੀ ਕੁ ਮਿੰਟ ਦਾ ਵੇਟ ਹੋਇਆ। ਪੰਤਾਲੀ ਮਿੰਟ ਦੇ ਵੇਟ ਬਾਅਦ ਤੇ ਸਾਡੀ ਟ੍ਰੇਨ ਪਹੁੰਚ ਗਈ ਹੈ। ਇਹੋ ਜਿਹੀ ਟ੍ਰੇਨ ਹੈ। ਹੁਣ ਇਹਦੇ ਅੰਦਰ ਅਸੀਂ ਚੜਾਂਗੇ ਤੇ ਨਾਲ ਸਾਰਾ ਕਿਹੋ ਜਿਹਾ ਆਲਾ ਦੁਆਲਾ ਤੇ ਉਹ ਤੁਹਾਨੂੰ ਦਿਖਾਉਂਦੇ ਆ। ਜਿਹੜਾ ਇਹਦੇ ਉੱਪਰ ਫਲੈਗ ਲੱਗਿਆ ਹੋਇਆ ਹੈਗਾ ਰੈੱਡ ਕਲਰ ਦਾ, ਤੇ ਉਹ ਜਿਹੜਾ ਟਰਕਿਸ਼ ਫਲੈਗ ਹੈ, ਮਤਲਬ ਜਾਂ ਓਟੋਮਨ ਦਾ ਫਲੈਗ ਹੈ ਪੁਰਾਣਾ, ਉਹਨੂੰ ਰੀਪ੍ਰੈਜ਼ੈਂਟ ਕਰਦਾ ਹੈਗਾ। ਤੇ ਉਹ ਮਸ਼ੀਨ ਗਨਜ਼ ਵਗੈਰਾ ਲੱਗੀਆਂ ਹੋਈਆਂ ਉੱਪਰ, ਅੱਗੇ ਇੰਜਣ ਹੈ। ਸਾਰੀ ਟ੍ਰੇਨ ਦਾ ਰੂਟ ਦਿੰਦੇ ਆ। ਪਹਿਲਾਂ ਸਾਨੂੰ ਟੀਟੀ ਸਾਹਿਬ ਆਵਾਜ਼ਾਂ ਮਾਰ ਰਹੇ ਆ ਤੇ ਉਹ ਕਹਿੰਦੇ ਆ ਕੁਛ ਇੰਸਟਰਕਸ਼ਨਸ ਨੇਗੀਆਂ, ਤੇ ਉਹ ਇੰਸਟਰਕਸ਼ਨ ਸੁਣ ਲਈ ਉਹਨਾਂ ਤੋਂ ਕਿ ਕੀ ਕੁਛ ਕਹਿੰਦੇ ਆ।
ਰਿਪਨ, ਆ ਜਾਓ।
ਟ੍ਰੇਨ ਤਾਂ ਦੇਖਣ ਨੂੰ ਬਹੁਤ ਪੁਰਾਣੀ ਲੱਗਦੀ ਹੈ, ਤੇ ਜਿਵੇਂ ਉੱਨੀ ਸੌ ਸੋਲਾਂ ਦੀ ਕਹਿ ਨਾ ਇਹਨਾਂ ਨੇ, ਵਾਕਈ ਉੱਨੀ ਸੌ ਸੋਲਾਂ ਦੀ ਟ੍ਰੇਨ ਹੈ ਇਹ। ਆਹ ਦੇਖੋ, ਇੰਨੇ ਜਾਣੇ ਇਕੱਠੇ ਹੋ ਗਏ ਸੀਗੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ, ਸਾਰੇ ਟੂਰਿਸਟ ਇਹ ਟ੍ਰੇਨ 'ਚ ਹੁਣ ਚੜ੍ਹ ਰਹੇ ਆ। ਲੈ ਬਈ, ਪੂਰੇ ਹਨੇਰ ਕਰਦੀ ਵੀ ਡੈਜ਼ਰਟ ਪੂਰਾ ਯਾਰ, ਇੰਨਾ ਰੇਤਾ ਉੱਡ ਰਿਹਾ ਬਾਹਰੇ ਅੱਜ। ਤੇ ਅਸੀਂ ਜਾਵਾਂਗੇ ਅੱਗੇ। ਬਿਲਕੁਲ ਇਹੋ ਜਿਹੇ ਅੰਦਰੋਂ ਸੀਟਸ ਨੇ ਇਹਦੀਆਂ, ਇਹੋ ਜਿਹੀ ਅੰਦਰਲੇ ਪਾਸਿਓਂ ਇਹ, ਤੇ ਪਰ ਤੁਹਾਨੂੰ ਬਾਹਰਲੇ ਪਾਸੇ ਦਿਖਾਉਂਦੇ ਆ। ਓਕੇ ਓਕੇ ਕਮ।
ਆ ਵਧੀਆ ਨਾ ਕ੍ਰਾਸਿੰਗ ਲਈ।
ਹਾਂਜੀ, ਵਿੱਚੋਂ ਬਾਕਸ ਇਹਦੇ ਖੁੱਲੇ ਆ, ਕਿਤੇ ਵੀ ਜਾ ਸਕਦੇ ਹੋ ਤੁਸੀਂ। ਤੇ ਵਿਚਾਲੇ ਕੁਝ ਡੱਬੇ ਖਾਲੀ ਵੀ ਛੱਡੇ ਹੋਏ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀ। ਖੁਸ਼ੀ, ਮੈਨੂੰ ਲੱਗਦਾ ਇੱਥੇ ਵੀ ਬੈਠ ਸਕਦੇ ਆ।
ਹਾਂਜੀ ਹਾਂਜੀ, ਬੈਠ ਸਕਦੇ ਆ।
ਤੇ ਆਹ ਮਸ਼ੀਨ ਗਨਜ਼ ਵੀ ਲਾਈਆਂ ਹੋਈਆਂ, ਇਹ ਅਟੈਕ ਅਟੂਕ ਦਿਖਾਉਣਗੇ ਪੁਰਾਣੇ ਸਾਰੇ। ਆ ਮਸ਼ੀਨ ਗਨਜ਼ ਲਾਈਆਂ ਹੋਈਆਂ ਤੇ ਉਹ ਦੇਖੋ ਅੱਗੇ ਤੱਕ। ਫਾਇਰ! ਓ ਨੋ ਨੋ। ਐਨੀ
ਰਿਪਨ, ਜਗ੍ਹਾ ਮਿਲ ਗਈ ਤੁਹਾਨੂੰ? ਰਿਪਨ।
ਇਹ ਲਓ ਜੀ, ਸਾਡੇ ਰੱਖਿਅਕ ਵੀ ਆਉਣ ਲੱਗੇ।
ਮੁੱਖ ਮਹਿਮਾਨ, ਮੁੱਖ ਮਹਿਮਾਨ ਨੇ।
ਇਹ ਮੁੱਖ ਮਹਿਮਾਨ ਨੇ ਅੱਜ ਦੇ ਸਾਡੇ। ਇਹ ਟਰੂਪਸ ਹੈ, ਇਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਸਾਰੇ। ਸਿਪਾਹੀ ਨੇ ਇਹ ਤੇ ਓਟੋਮਨ ਅੰਪਾਇਰ ਵੇਲੇ ਦੇ।
ਨੋ।
ਵੱਜ ਗਿਆ ਹੌਰਨ।
ਚੱਲਦੀ ਤਾਂ ਬੜੀ ਖੜਕ ਕੇ ਜੇ।
ਹੂੰ ਜਿਹੜੀ ਇਹ ਟ੍ਰੇਨ ਹੈ ਨਾ, ਇਹਨੂੰ ਆਟੋਮਨਸ ਵੱਲੋਂ ਚਲਾਇਆ ਗਿਆ ਸੀ, ਜਿਹੜਾ ਉਦੋਂ ਦਾ ਸੁਲਤਾਨ ਦੂਜਾ ਸੀਗਾ। ਮਤਲਬ ਆਟੋਮਨ ਜਦੋਂ ਤੁਰਕੀ ਦਾ ਰਾਜ ਸੀਗਾ ਇੱਥੇ, ਤੁਰਕਿਸ਼ ਰਾਜ ਕਰਦੇ ਸੀ ਜਾਰਡਨ ਦੇ ਵਿੱਚ ਤੇ ਸੀਰੀਆ ਇਸ ਇਲਾਕੇ ਦੇ ਵਿੱਚ। ਤੇ ਇਹਨਾਂ ਨੇ ਚਲਾਈ ਸੀ ਇਹ ਟ੍ਰੇਨ ਦਮਸ਼ਕ ਤੋਂ ਲੈ ਕੇ, ਮਤਲਬ ਸੀਰੀਆ ਦੀ ਜਿਹੜੀ ਕੈਪੀਟਲ ਹੈ ਦਮਸ਼ਕ ਤੋਂ ਲੈ ਕੇ ਮੱਕੇ ਮਦੀਨੇ ਤੱਕ। ਇਹ ਪੂਰੇ ਜਾਰਡਨ ਵਿੱਚੋਂ ਦੀ ਹੋ ਕੇ ਤੇਰਾਂ ਸੌ ਵੀਹ ਕਿਲੋਮੀਟਰ ਦਾ ਲੰਬਾ ਰੂਟ ਸੀਗਾ ਇਹ। ਤੇ ਇਹ ਅਸਲ 'ਚ ਜਿਹੜੇ ਸ਼ਰਧਾਲੂ ਸੀਗੇ, ਮਤਲਬ ਮੱਕੇ ਮਦੀਨੇ ਜਾਣ ਵਾਲੇ, ਉਹਨਾਂ ਵਾਸਤੇ ਚਲਾਈ ਗਈ ਸੀਗੀ।
ਹੱਜ ਲਈ ਵਰਤਿਆ ਗਿਆ ਸੀ।
ਮਤਲਬ ਹੱਜ ਲਈ ਜ਼ਿਆਦਾ ਇਹ ਟ੍ਰੇਨ ਵਰਤੀ ਜਾਂਦੀ ਸੀ। ਬਾਅਦ ਚੋਂ ਵਰਲਡ ਵਾਰ ਦੇ ਦੌਰਾਨ ਇਸ ਟ੍ਰੇਨ ਨੂੰ ਮਤਲਬ ਟਰਕਿਸ਼ ਨੇ ਜਾਂ ਆਟੋਮਨਸ ਨੇ ਸਿਪਾਹੀ ਢੋਣ ਨੂੰ ਹੀ ਵਰਤਿਆ, ਤੇ ਜਿਹਦੇ ਤੇ ਟਰੂਪਸ ਮਤਲਬ ਇੱਧਰ ਉੱਧਰ ਪਹਿਲੀ ਵਰਲਡ ਵਾਰ 'ਚ ਸਾਰੇ ਇਹਦੇ ਤੇ ਟਰਾਂਸਫਰ ਕੀਤੇ ਜਾਂਦੇ ਸੀ। ਇਹ ਟ੍ਰੇਨ 'ਚ ਸਾਨੂੰ ਸਾਡੇ ਭਾਜੀ ਵੀ ਮਿਲੇ ਨੇ, ਲਹਿੰਦੇ ਪੰਜਾਬ ਤੋਂ ਨੇ। ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਥੇ ਇਕੱਠਾ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਕਿੱਦਾਂ ਭਾਈ ਸਾਹਿਬ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ। ਖੁਸ਼ੀ ਹੋਈ ਕੋਈ ਆਪਣੇ ਬੰਦੇ ਮਿਲੇ।
ਹਾਂ ਬਿਲਕੁਲ, ਇੱਥੇ ਹੈ ਨਾ ਜੋਰਡਨ ਆ ਕੇ ਹੈ ਨਾ ਆਪਣੇ ਬੰਦੇ ਦੇਖ ਕੇ ਨਾ ਪੰਜਾਬ ਦੇ ਬਹੁਤ ਮਜ਼ਾ ਆਉਂਦਾ ਹੈ।
ਹਾਂਜੀ ਹਾਂਜੀ।
ਹਾਂ
ਇਹ ਯੂਕੇ ਰਹਿੰਦੇ ਆ ਜੀ ਵੈਸੇ, ਤੇ ਅਸੀਂ ਆਖਿਆ ਪਹਿਲਾਂ ਅਸੀਂ ਪਾਕਿਸਤਾਨ ਜਾ ਕੇ ਆਏ, ਅਸੀਂ ਇਹ ਕਹਿੰਦਾ ਯੂਕੇ ਰਹਿੰਦੇ, ਮੈਂ ਕਿਹਾ ਅਸੀਂ ਯੂਕੇ ਵੀ ਜਾ ਕੇ ਆਏ ਆ।
ਹਾਂ, ਬਰਮਿੰਘਮ।
ਅਗਲੀ ਵਾਰੀ ਮਿਲਾਂਗੇ ਆਪਾਂ ਪੱਕਾ।
ਹਾਂ, ਬਿਲ- ਬਿਲਕੁਲ ਬਿਲਕੁਲ।
ਸ਼ੁਕਰੀਆ ਸ਼ੁਕਰੀਆ। ਵਾਦੀ ਰੰਮ ਚ ਨਾ ਤੇ ਹੋਰ ਤਾਂ ਅਸੀਂ ਜਿਹੜੇ ਐਡਵੈਂਚਰ ਕੀਤੀ ਕੀਤੇ ਆ, ਪਰ ਇੱਥੇ ਇਹ ਵੀ ਇੱਕ ਬਣਦਾ ਸੀਗਾ ਇਹ ਐਡਵੈਂਚਰ ਕਰਨਾ, ਇਹ ਟ੍ਰੇਨ ਰਾਈਡ ਕਰਨੀ। ਸਾਰੇ ਐਕਸਪੀਰੀਅੰਸ ਅਸੀਂ ਪੂਰੇ ਕਰਕੇ ਜਾ ਰਹੇ ਹਾਂ। ਖੁਸ਼ੀ ਆਪਣੇ ਆਪ 'ਚ ਡਿਫਰੈਂਟ ਹੈ ਨਾ,
ਵੈਰੀ ਹਲੇ ਤਾਂ ਤੁਸੀਂ ਜਿਹੜਾ ਡਿਫਰੈਂਟ ਚੀਜ਼ ਦੇਖਣ ਨੂੰ ਮਿਲੂਗੀ ਉਹ ਦੇਖਿਓ।
ਅਮੇਜ਼ਿੰਗ।
ਅਮੇਜ਼ਿੰਗ ਕਿ ਮੈਨੂੰ ਤਾਂ ਦਿਲ ਜਾਏ ਜੇ ਫੜ ਕੇ ਰੱਖਣਾ ਪਊਗਾ ਉਹਦੇ ਲਈ।
ਸਾਨੂੰ ਵੀ ਨਾ ਅਸਲ 'ਚ ਅੱਜ ਪਹਿਲੀ ਵਾਰ ਪਤਾ ਲੱਗਿਆ, ਤੇ ਜਦੋਂ ਅਸੀਂ ਇੱਥੇ ਆ ਕੇ, ਕਿਉਂਕਿ ਸਾਨੂੰ ਇੱਥੋਂ ਆਉਣ ਤੋਂ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਟ੍ਰੇਨ ਚੱਲਦੀ ਹੈ। ਇੱਥੇ ਆ ਕੇ ਡੈਜ਼ਰਟ 'ਚ ਆ ਕੇ ਪਤਾ ਲੱਗਿਆ। ਇੱਥੇ ਨਾ ਹੁਣ ਇਹਨਾਂ ਦੇ ਜਿਹੜੇ ਤੁਰਕੀ ਦੇ ਵਿੱਚ ਜਿੰਨੇ ਮਤਲਬ ਸਿਪਾਹੀ ਗਏ ਆ, ਟਰੂਪਸ ਚੜੇ ਆ, ਉਹ ਸਾਰੇ ਟਰਕਿਸ਼ ਹੈ। ਟਰਕੀ ਵਾਲਿਆਂ ਦੀ ਤੇ ਅਰਬ ਰੈਵੂਲੇਟ ਹੋਇਆ ਸੀ ਜਿਹੜਾ, ਜਦੋਂ ਅਰਬ ਇਕੱਠਾ ਹੋਇਆ, ਅਰਬ ਦੇ ਲੋਕਾਂ ਨੇ ਟਰਕਿਸ਼ ਅੰਪਾਇਰ ਦਾ ਵਿਰੋਧ ਕੀਤਾ, ਤੇ ਉਹ ਫਿਰ ਕਿਵੇਂ ਆਪਸ 'ਚ ਲੜਦੇ ਸੀ ਇਹ ਟ੍ਰੇਨ 'ਚੋਂ, ਤੇ ਉਹਦਾ ਪੂਰਾ ਫਿਲਮੀ ਸੀਨ ਹੋਊਗਾ ਤੇ ਉਹ ਸਾਰਾ ਇਹ 'ਚ ਦਿਖਾਇਆ ਜਾਊ ਉਵੇਂ।
ਪੂਰਾ ਫਿਲਮੀ ਸੀਨ ਹੋਊਗਾ ਅੱਜ।
ਤਾਂ ਹੀ ਤੁਹਾਨੂੰ ਕਿਹਾ ਸੀ, ਹਾਂਜੀ ਗੋਲੀਆਂ ਵੀ ਚੱਲਣਗੀਆਂ।
ਗੋਲੀਆਂ ਗੋਲੀਆਂ ਵੀ ਚੱਲਣਗੀਆਂ।
ਤੇ ਇਹ ਤਾਂ ਹੀ ਕਿਹਾ ਸੀ ਵੀ ਸੌ ਸਾਲ ਪੁਰਾਣੀ ਇੱਕ ਵਾਈਬ ਦਿੰਦੀ ਹੈ, ਰਿਵਾਈਵ ਕਰਾਉਂਦੀ ਹੈ, ਇਸੇ ਕਰਕੇ ਟ੍ਰੇਨ ਦਾ ਨਾਮ ਰਿਵਾਈਵਲ ਕੰਪਨੀ, ਉਹਦੇ ਵੱਲੋਂ ਇਹਨੂੰ ਚਲਾਇਆ ਜਾਂਦਾ। ਦੇਖੋ ਬਾਈ, ਜਮਾ ਡੈਜ਼ਰਟ ਵਿੱਚੋਂ ਦੀ ਲੰਘ ਰਹੀ ਆ ਹੁਣ ਇਹ ਟ੍ਰੇਨ ਸਾਡੀ, ਤੇ ਚਾਰੇ ਪਾਸੇ ਪੂਰਾ ਰੇਤ ਦਾ ਤੂਫਾਨ, ਸੈਂਡ ਸਟਾਰਮ ਆਇਆ ਹੋਇਆ। ਤੇ ਇਹ ਦੇਖੋ, ਤੇ ਇਸੇ ਸੈਂਡ ਸਟਾਰਮ ਚੋਂ ਹੁਣ ਬੰਦੇ ਨਿਕਲਣਗੇ। ਲੈ ਵੀ ਇਹਨੇ ਤਾਂ ਮਸ਼ੀਨ ਗਨ ਚ ਪੂਰੇ ਆਹ ਪਾ ਦੇ ਰਾਉਂਡ। ਉਹ ਮੈਨੂੰ ਤਾਂ ਐਸੀ ਕਿਤੇ ਡੁਪਲੀਕੇਟ ਹੈ ਇਹ, ਇਹਦਾ ਜਮਾ ਓਰੀਜਨਲ ਹੈ।
ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਐਵੇਂ ਹੀ ਚਲਾਉਣਗੇ, ਪਰ ਓਰੀਜਨਲ ਹੈ, ਜਮਾ ਓਰੀਜਨਲ। ਓ ਹਮਲਾ ਹੋਣਾ ਸ਼ੁਰੂ ਹੋ ਗਿਆ ਬਾਈ ਟ੍ਰੇਨ ਤੇ। ਦੇਖੋ, ਸਾਡੇ ਫੌਜੀਆਂ ਨੇ ਚਲਾ ਦੀਆਂ ਗੋਲੀਆਂ। ਓ ਮਾਰ ਗੋਲੀ ਮਾਰ। ਓ
ਵਾਪਸ ਮੋੜ ਤੇ, ਵਾਪਸ ਮੋੜ ਤੇ, ਯੇ
ਵਾਪਸ ਮੁੜ ਗਏ, ਮੈਨੂੰ ਲੱਗਦਾ ਵਾਪਸ ਮੁੜ ਗਏ, ਵਾਪਸ ਮੁੜ ਗਏ।
ਵਾਪਸ ਮੋੜ ਤੇ। ਮੈਂ ਤਾਂ ਸੱਚੀ ਡਰ ਲੱਗਣ ਲੱਗ ਗਿਆ ਸੀ।
ਦੁਬਾਰਾ ਹਮਲਾ ਹੋਊਗਾ, ਕਿਉਂਕਿ ਜਦੋਂ ਟ੍ਰੇਨ ਅਲਾਰਮ ਦਿੰਦੀ ਆ, ਉਹਨਾਂ ਨੂੰ ਸਿਗਨਲ ਦੇ ਦਿੱਤਾ ਜਾਂਦਾ ਹੈਗਾ ਕਿ ਆ ਜਾਓ। ਵੈਸੇ ਪੁਰਾਣੇ ਟਾਈਮ 'ਚ ਵੀ ਇਦਾਂ ਹੀ ਹੁੰਦਾ ਹੋਊਗਾ ਕਿ ਛੋਟੇ ਛੋਟੇ ਗਰੁੱਪਾਂ 'ਚ ਹਮਲਾ ਕਰਦੇ ਹੋਣਗੇ, ਪਹਿਲਾਂ ਪਿੱਛੋਂ, ਫਿਰ ਥੋੜਾ ਅੱਗੇ ਜਾ ਕੇ। ਤੇ ਹੁਣ ਤਿਆਰ ਨੇ ਸਾਰੇ ਟਰੂਪਸ। ਓ ਯਾਰ, ਜਿਹੜੀ ਚੀਜ਼ ਅਸੀਂ ਕਰਦੇ ਆ ਨਾ ਜਾਰਡਨ ਆ ਕੇ, ਐਂ ਲੱਗਦਾ ਵੀ ਆਹ ਕਮਾਲ ਦਾ ਐਕਸਪੀਰੀਅੰਸ ਹੈ, ਇਹ ਨਹੀਂ ਛੱਡਣ ਵਾਲਾ। ਪਹਿਲਾਂ ਅਸੀਂ ਕਹਿੰਦੇ ਸੀ ਵੀ ਵਾਦੀ ਰਮ ਬਹੁਤ ਵਧੀਆ ਚੀਜ਼ ਹੈ, ਹੁਣ ਸਾਨੂੰ ਐਂ ਲੱਗਦਾ ਵੀ ਜਿਹੜਾ ਟ੍ਰੇਨ ਰਾਈਡ ਦਾ ਐਕਸਪੀਰੀਅੰਸ ਹੈ ਨਾ, ਇਹ ਵੀ ਆਪਣੇ ਆਪ 'ਚ ਇੱਕ ਵੱਖਰਾ ਲੈਵਲ ਹੈ ਤੇ ਤੁਹਾਨੂੰ ਮਤਲਬ ਮਸਟ do things 'ਚ ਆਉਂਦੀ ਹੈ ਇਹ। ਪੱਕਾ ਇਹ ਰਾਈਡ ਪੱਕਾ ਕਰਨੀ ਚਾਹੀਦੀ ਹੈ ਜਦੋਂ ਜਾਰਡਨ ਆਉਂਗੇ। ਓ ਓ ਹਮਲਾ! ਗਰੁੱਪ 'ਚ ਹਮਲਾ ਕਰ ਰਿਹਾ, ਗਰੁੱਪ 'ਚ। ਪਹਿਲਾਂ ਭੱਗ ਜਾਂਦੇ, ਦੁਬਾਰੇ ਫੇਰ ਆ ਜਾਂਦੇ, ਹੁਣ ਊਠਾਂ ਤੇ ਆ ਗਏ, ਊਠਾਂ ਤੇ, ਘੋੜਿਆਂ ਤੇ। ਦੇਖੋ, ਬਾਹਲੀ ਗਿਣਤੀ 'ਚ ਆਏ ਨੇ ਹੁਣ ਤਾਂ, ਬਾਹਲੀ ਗਿਣਤੀ 'ਚ, ਬਾਹਲੀ ਗਿਣਤੀ 'ਚ ਨੇ।
ਅਰੇ ਪਰ ਮੈਂ ਡਰ ਲੱਗ ਰਿਹਾ ਹੁਣ ਤਾਂ। ਓ ਮਾਈ ਗॉड।
ਕਮਾਲ ਹੋ ਗਈ ਯਾਰ, ਕਮਾਲ ਹੋ ਗਈ। ਇਹ ਐਕਸਪੀਰੀਅੰਸ ਤਾਂ ਬਾਈ ਕਮਾਲ ਹੈ। ਉਹ ਜੀਪ ਵੀ ਲਈ ਫਿਰਦੇ ਇੱਕ, ਹੋ ਦੇਖੋ ਜੀਪ ਲੈ ਕੇ ਆਏ ਆ। ਘੇਰ ਲਈ ਟ੍ਰੇਨ, ਘੇਰ ਲਈ ਟ੍ਰੇਨ, ਘੇਰ ਲਈ ਬਾਈ। ਓਏ, ਇਹ ਕਹਿੰਦੇ ਸਰੈਂਡਰ ਕਰ ਦੋ। ਟ੍ਰੇਨ ਘੇਰ ਲਈ, ਬੰਦੂਕਾਂ ਲਈ ਫਿਰਦੇ ਆ, ਸਰੈਂਡਰ ਕਰ ਦੋ ਕਹਿੰਦੇ। ਸਾਰੇ ਚੜ ਗਏ ਉੱਪਰ ਟ੍ਰੇਨ ਦੇ।
ਅੱਛਾ, ਸਿਪਾਹੀ ਥੱਲੇ ਤਾਰ ਲੈ
ਓਹ, ਗੋਲੀਆਂ ਚੱਲ ਪਈਆਂ।
ਰਿਪਨ, ਸਿਪਾਹੀ ਥੱਲੇ ਤਾਰ ਲੈ ਸਾਰੇ।
Hands up, hands up, hands up ਕਹਿੰਦੇ, ਹੱਥ ਉੱਪਰ ਕਰ ਦੋ। ਉਹ ਫੜ ਲਿਆ, ਉਹ ਬੰਦਾ ਫੜ ਲਿਆ ਇੱਕ, ਉਹ ਲੈ ਗਏ ਥੱਲੇ।
ਉਹ ਲੈ ਗਏ ਥੱਲੇ। ਪੱਗ ਦੀ ਪਛਾਣ ਵੱਖਰੀ ਆ, ਮੈਨੂੰ ਨਹੀਂ ਫੜਿਆ। ਦੇਖ ਲਓ, ਸਾਡੇ ਬੰਦੇ ਨੂੰ ਸਿੱਟ ਕੇ ਲੈ ਗਏ ਉਹ ਚ, ਕਈਆਂ ਨੂੰ ਉਹ ਚ ਸਿੱਟ ਲਿਆ, ਉਹ ਜੀਪ 'ਚ ਫੜ ਲਿਆ।
ਉਹ ਲੈ ਗਏ।
ਉਹ ਲੈ ਗਏ, ਉਹ ਲੈ ਗਏ ਸਿੱਟ ਕੇ, ਤਿੰਨ ਚਾਰ ਬੰਦਿਆਂ ਨੂੰ ਲੈ ਗਏ ਫੜ ਕੇ।
ਜਿਹੜੇ ਖੜੇ ਸੀ ਸਾਰਿਆਂ ਨੂੰ ਲੈ ਗਏ ਨਾ। ਓ ਮਾਈ ਗॉड, ਬਹੁਤ ਡਰਾਵਣਾ ਸੀਨ ਸੀ, ਮੈਂ ਤਾਂ ਡਰ ਗਈ ਸੀ ਸੱਚੀ।
ਸੱਚੀ ਗਵਾਹੀ ਵੀ ਦਿੰਦਾ
ਮੈਂ ਕਿਹਾ ਲੈ, ਇਹ ਤਾਂ ਸੱਚੀ ਮੌਤ ਨੂੰ ਦੇਖਣ ਵਾਲਾ ਕੰਮ ਸੀਗਾ। ਆਹ ਦੇਖੋ, ਰੌਂਦ ਟੁੱਟੇ ਪਏ ਨੇ, ਡਿੱਗੇ ਪਏ ਨੇ।
ਆ। ਮੈਂ ਤੁਹਾਨੂੰ ਰੌਂ ਦਿਖਾਉਣਾ, ਓਰੀਜਨਲ ਚਲਾਈ ਨੇ ਇਹਨਾਂ ਨੇ ਜਿੰਨੇ ਚਲਾਏ ਨੇ। ਆ ਦੇਖੋ, ਇਹ ਆ ਦੇਖੋ, ਥੱਲੇ ਚੱਲੇ ਹੋਏ ਆ, ਇੱਥੇ ਖਿੰਡੇ ਪਏ ਦੇਖੋ ਸਾਰੇ। ਉਹ ਬੱਸ ਜਿੱਤ ਗਏ ਹੁਣ ਤੁਸੀਂ।
ਯੇ,
ਉਹ ਬਸ ਬਸ, ਲੈ ਬਈ,
ਬਾਏ।
ਬਾਏ। ਕਿਉਂ ਭਾਜੀ, ਮਜ਼ਾ ਆਇਆ ਪੂਰਾ?
ਸ- ਹਾਂਜੀ, ਬਹੁਤ ਮਜ਼ਾ ਆਇਆ, ਰਾਈਟ।
ਹਾਂਜੀ, ਕਿੱਦਾਂ ਲੱਗ ਰਿਹਾ ਸੀ?
ਇਹਦਾ ਲੱਗਦਾ ਸੀ ਕਿ ਸਾਡੇ ਗੋਲੀਆਂ ਪੈਂਦੀਆਂ ਵਾ।
ਮੈਨੂੰ ਐ ਨਹੀਂ ਸਮਝ ਆਇਆ ਗੋਲੀਆਂ ਓਰੀਜਨਲ ਚਲਾਉਂਦੇ ਸੀ ਕਿ ਕਿਵੇਂ ਆ, ਪਰ ਖੜਕਾ ਉਵੇਂ ਹੀ ਹੁੰਦਾ।
ਆ ਪਤਾ ਨਹੀਂ ਆ। ਮੈਂ ਕਿਹਾ ਸੀ ਨਾ, ਬੁੱਢੀ ਨੂੰ ਕਿਹਾ ਸੀ ਚੈੱਕ ਕਰ, ਕੋਈ ਗੋਲੀ ਤਾਂ ਨਹੀਂ ਲੱਗਦੀ ਤੇਰੇ, ਰਾਈਟ।
ਮੈਨੂੰ ਵੀ ਏਦਾਂ ਹੋਈ ਜਾਂਦਾ ਸੀ, ਮੈਂ ਕਿਤੇ ਗੋਲੀ ਗਾਲੀ ਨਾ ਵੱਜ ਜੇ ਕੋਈ ਹੈ।
ਅਸਲੀ ਸਹੀ ਲੱਗਦਾ ਸੀ, ਹਨਾ।
ਜਮਾ ਐਕਸਪੀਰੀਅੰਸ ਕਰਨਾ ਚਾਹੀਦਾ ਹੈਗਾ। ਉਵੇਂ ਉਵੇਂ ਹੀ ਲੈ ਕੇ ਆਏ ਜਿਵੇਂ ਪੁਰਾਣੇ ਟਾਈਮ 'ਚ ਹੁੰਦਾ ਹੋਊਗਾ, ਹਨਾ?
ਆ ਘੋੜੇ ਵੀ, ਉਹ ਊਠ ਵੀ, ਸਭ ਕੁਝ ਹੈ ਨਾ, ਸਭ ਕੁਝ ਲੈ ਕੇ ਆਇਆ, ਰਾਈਟ। ਹਾਂ, ਬਹੁਤ ਬਹੁਤ ਨਾਈਸ ਬਣ ਰਿਹਾ ਨਾ।
ਹਾਂਜੀ, ਬਹੁਤ ਵਧੀਆ ਸੀਗਾ।
ਆਹ ਤਾਂ ਸਾਰਿਆਂ ਨੂੰ ਦੇਖਣਾ ਚਾਹੀਦਾ ਹੈ ਨਾ ਜ਼ਿੰਦਗੀ ਵਿੱਚ, ਜ਼ਿੰਦਗੀ ਵਿੱਚ ਹਾਂ, ਬਿਲਕੁਲ ਦੇਖਣਾ ਚਾਹੀਦਾ।
ਹਾਂਜੀ, ਪੱਕਾ ਜਿਹੜਾ ਬੰਦਾ ਆਵੇ ਜਾਰਡਨ ਤਾਂ ਉਹਨੂੰ ਦੇਖ ਕੇ ਜਾਣਾ ਚਾਹੀਦਾ ਇਹ। ਹਾਂਜੀ, ਜਿਹੜੀ ਨਾ ਇਹ ਫੀਲਿੰਗ ਦਿੰਦੇ ਆ, ਉਹ ਜਮਾ ਓਰੀਜਨਲ ਵਾਲੀ ਦਿੰਦੇ ਆ, ਪਰ ਇਹ ਬਰੂਦ ਵਾਲੀ ਨਹੀਂ ਹੈਗਾ। ਦੇਖੋ, ਵਿੱਚੋਂ ਹੋਰ ਤਰ੍ਹਾਂ ਦੇ ਆ। ਇਹ ਜਿਹੜੇ ਬੰਦੇ ਹਥਿਆਰ ਰੱਖਦੇ ਹੋਣਗੇ, ਉਹਨਾਂ ਦਾ ਪਤਾ ਹੋਊ ਕਿਸ ਤਰ੍ਹਾਂ ਦੇ ਆ ਇਹ, ਤੇ ਮੈਨੂੰ ਇੰਨਾ ਪਤਾ ਨਹੀਂ, ਪਰ ਵਾਈਬ ਉਵੇਂ ਦੇ ਰਹੇ ਸੀ ਓਰੀਜਨਲ ਜਮਾ।
ਜਿਹੜਾ ਕੁਛ ਤੁਸੀਂ ਹੁਣ ਦੇਖ ਰਹੇ ਹੋ, ਇਹ ਤਾਂ ਬਾਅਦ ਦੀ ਗੱਲ ਹੈ, ਬਟ ਮੇਨ ਜਿਹੜਾ ਇਹ ਟ੍ਰੇਨ ਨੂੰ ਚਲਾਉਣ ਦਾ ਪਰਪਸ ਸੀਗਾ, ਉਹ ਸੀਗਾ ਹੱਜ ਲਈ, ਪਿਲਗ੍ਰਾਮੇਜ ਲਈ ਟ੍ਰੇਨ ਚੱਲੀ ਸੀਗੀ। ਇਹਦੇ ਵਿੱਚ ਇਰਾਕ, ਸੀਰੀਆ, ਲੈਬਨਾਨ, ਇਹ ਤਿੰਨ ਮਤਲਬ ਇੱਕ ਇੱਕ ਸਾਲ ਦੇ ਵਿੱਚ ਤਿੰਨ ਲੱਖ ਤੋਂ ਵੱਧ ਯਾਤਰੂ ਇਹਦੇ ਵਿੱਚ ਸ਼ਰਧਾਲੂ ਜਾਂਦੇ ਸੀਗੇ। ਤੇ ਮੇਨ ਹੱਜ ਕਰਨ ਲਈ ਇਹ ਜਦੋਂ ਜਾਂਦੀ ਸੀ ਸਾਊਦੀ ਅਰਬੀਆ, ਮੱਕਾ ਮਦੀਨਾ, ਤਾਂ ਇਹ ਤਿੰਨ ਤਿੰਨ ਤੋਂ ਚਾਰ ਮਹੀਨੇ ਲੈਂਦੀ ਸੀ ਆਪਣਾ ਪੂਰਾ ਸਫ਼ਰ ਤੈਅ ਕਰਨ ਲਈ।
ਜਿਹੜਾ ਨਾ ਇਹ ਟ੍ਰੇਨ ਦਾ ਸਫ਼ਰ ਹੁੰਦਾ ਹੈ, ਸਾਰਾ ਘੰਟੇ ਕੁ ਦੀ ਰਾਈਡ ਹੈ, ਇੱਕ ਘੰਟੇ ਦਾ ਤਕਰੀਬਨ ਐਕਸਪੀਰੀਅੰਸ ਕਰਾਉਂਦੇ ਆ ਇਹ। ਤੇ ਇਹ ਦੋ ਦਿਨ ਹੀ ਚੱਲਦੀ ਹੈ ਵੀਕ 'ਚ, ਇੱਕ ਤਾਂ ਚੱਲਦੀ ਹੈ ਬੁੱਧਵਾਰ ਨੂੰ ਤੇ ਇੱਕ ਚੱਲਦੀ ਹੈ ਐਤਵਾਰ ਨੂੰ, ਵੈਡਨੈਸਡੇ ਔਰ ਸੰਡੇ। ਤੇ ਇਹ ਟ੍ਰੇਨ ਭਾਵੇਂ ਤੁਹਾਡੇ ਕੋਲੇ ਜਾਰਡਨ ਪਾਸ ਹੈਗਾ, ਜਿਵੇਂ ਸਾਡੇ ਕੋਲੇ ਵੀ ਹੈਗਾ ਸੀਗਾ, ਪਰ ਤੁਹਾਨੂੰ ਉਹ ਜਾਰਡਨ ਪਾਸ ਜਦੋਂ ਤੁਸੀਂ ਬਾਏ ਕਰਦੇ ਹੋ, ਉਦੋਂ ਤੁਹਾਨੂੰ ਇੱਕ ਈਮੇਲ ਭੇਜ ਦਿੰਦੇ ਆ ਉਹ J R ਜੇ ਐਚ ਆਰ ਸੀ ਵੱਲੋਂ, ਜਿਹੜੀ ਇਹ ਟ੍ਰੇਨ ਦੀ ਕੰਪਨੀ ਹੈ, ਤੇ ਉਹਨੂੰ ਤੁਹਾਡੀਆਂ ਸੀਟਸ ਹੈ ਜਿਹੜੀਆਂ ਉਹ ਮਤਲਬ ਰਿਜ਼ਰਵ ਕਰਾਉਣੀਆਂ ਪੈਂਦੀ ਹੈ ਤੁਹਾਨੂੰ ਈਮੇਲ ਕਰਕੇ। ਅਸੀਂ ਵੀ ਜਦੋਂ ਇੱਥੇ ਵਾਦੀ ਰਮ ਚ ਆਏ, ਲੱਕੀਲੀ ਮਤਲਬ ਥੋੜੇ ਦਿਨਾਂ, ਅਸੀਂ ਦੋ ਦਿਨ ਪਹਿਲਾਂ ਇੱਥੇ ਆ ਗਏ ਸੀ ਵਾਦੀ ਰਮ, ਅਸੀਂ ਦੋ ਦਿਨ ਰਹੇ ਹਾਂ ਤੇ ਫਿਰ ਇਹਨਾਂ ਨੇ ਸਾਨੂੰ ਦੱਸਤਾ ਸੀ, ਪਹਿਲੇ ਦਿਨ ਹੀ ਸਟੇਸ਼ਨ ਤੇ ਆ ਗਏ ਸੀ, ਉਹ ਕਹਿੰਦੇ ਤੁਹਾਡੇ ਜਾਰਡਨ ਪਾਸ ਦੇ ਇਨਕਲੂਡ ਹੈ, ਤੁਸੀਂ ਬਸ ਆਪਣੀਆਂ ਟਿਕਟਸ ਬੁੱਕ ਕਰ ਲਓ। ਅਸੀਂ ਇਹਨਾਂ ਨੂੰ ਈਮੇਲ ਕੀਤੀ, ਈਮੇਲ ਦੇ ਥਰੂ ਟਿਕਟਾਂ ਬੁੱਕ ਕਰ ਲਈਆਂ। ਅਦਰਵਾਈਜ਼ ਜੇ ਤੁਹਾਡਾ ਜਾਰਡਨ ਪਾਸ ਨਹੀਂ ਹੈਗਾ ਤਾਂ ਤੁਸੀਂ ਇਹਨਾਂ ਕੋਲੇ ਡਾਇਰੈਕਟ ਆ ਕੇ ਇਹਨਾਂ ਨੂੰ ਆਪਣਾ ਵੀਹ ਜਿਹੜੀ ਇਹਨਾਂ ਨੂੰ ਪੇ ਕਰੋ ਤੇ ਆਪਣੀ ਟਿਕਟ ਲੈ ਲਓ। ਪੂਰੇ ਘੰਟੇ ਦੇ ਸਫ਼ਰ ਬਾਅਦ ਤੇ ਹੁਣ ਅਸੀਂ ਇੱਕ ਸਟੇਸ਼ਨ ਤੇ ਪਹੁੰਚਣ ਲੱਗੇ ਹਾਂ। ਇਹ ਵੀ ਇੱਥੇ ਦੀ ਸਟੇਸ਼ਨ ਹੈਗਾ, ਮਤਲਬ ਐਸੇ ਡੈਜ਼ਰਟ 'ਚ ਬਣਿਆ ਹੋਇਆ। ਜਿਵੇਂ ਇਹ ਟ੍ਰੇਨ ਕਿਸੇ ਟਾਈਮ ਟਰਾਂਸਪੋਰਟੇਸ਼ਨ ਲਈ ਵੀ ਵਰਤੀ ਜਾਂਦੀ ਰਹੀ ਆ, ਗੁੱਡਸ ਲਈ, ਸਮਾਨ ਢੋਣ ਲਈ, ਜਿਵੇਂ ਆਪਣੇ ਮਾਲ ਗੱਡੀਆਂ ਹੁੰਦੀਆਂ, ਤੇ ਅੱਜ ਵੀ ਉਵੇਂ ਦੀਆਂ ਟ੍ਰੇਨ ਦੇ ਪਟੜੀ ਤੇ ਅੱਜ ਵੀ ਚੱਲਦੀਆਂ, ਸਾਰੀਆਂ ਉਹੀ ਟ੍ਰੇਨ ਹੈ ਜਿਹੜੀਆਂ ਸਮਾਨ ਢੋਂਦੀਆਂ, ਮਾਲ ਗੱਡੀਆਂ ਟਾਈਪ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਸਟੇਸ਼ਨ ਤੇ, ਤੇ ਇਹ ਸਟੇਸ਼ਨ ਤੇ ਆ ਕੇ ਲੱਗਣੀ ਸੀ ਇੱਥੇ ਸਾਡੀ ਕਾਰ ਸਾਨੂੰ ਲੈਣ ਲਈ ਆਈ ਹੋਣੀ।
ਆਪਣੀ ਗੱਡੀ
ਯਾਰ ਬਹੁਤ ਸੋਹਣਾ ਸਫ਼ਰ ਸੀਗਾ, ਇੰਨਾ ਕੁ ਜ਼ਿਆਦਾ ਸੋਹਣਾ। ਖੁਸ਼ੀ ਕਿਵੇਂ ਲੱਗਿਆ? ਖੁਸ਼ੀ ਕਹਿੰਦੀ, ਮੈਂ ਖੁਸ਼ੀ ਨਾ ਪਹਿਲਾਂ ਹੀ ਦੱਸਦਾ ਸੀਗਾ ਵੀ ਇੱਥੇ ਕਿਉਂਕਿ ਕਿਸੇ
ਬਹੁਤ ਵਧੀਆ। ਜੇ ਮੈਨੂੰ ਪਹਿਲਾਂ ਨਾ ਨਾ ਪਤਾ ਹੁੰਦਾ, ਮੈਂ ਸੱਚੀ ਮੈਨੂੰ ਹਾਰਟ ਅਟੈਕ ਆ ਜਾਣਾ ਸੀ ਇੱਥੇ।
ਕਿਸੇ ਵੀ ਚੀਜ਼ ਤੇ ਜਦੋਂ ਅਸੀਂ ਜਾਂਦੇ ਹਾਂ ਨਾ, ਮੈਂ ਥੋੜ੍ਹੀ ਜਿਹੀ ਪਹਿਲਾਂ ਰਿਸਰਚ ਕਰ ਲੈਂਦਾ ਵੀ ਉੱਥੇ ਕੀ ਆ। ਆਹ ਗੋਲੀਆਂ ਗੋਲੀਆਂ ਚੱਲਣਗੀਆਂ, ਜੇ ਮੈਂ ਨਾ ਦੱਸਦਾ ਤਾਂ ਪੱਕਾ ਬਹੁਤ ਡਰਨਾ ਸੀਗਾ। ਸੋ
ਮੈਨੂੰ ਤਾਂ ਪਤਾ ਸੀ, ਮੈਂ ਤਾਂ ਵੀ ਡਰੀ ਜਾਂਦੀ ਸੀ।
ਚਲੋ ਆ ਜਾਓ। ਲੈ ਵੀ ਹੁਣ ਗੱਡੀ ਦੇਖਦੇ ਹਾਂ ਸਾਡੀ ਇੱਥੇ ਆਈ ਹੋਊ ਕਿ ਨਾ। ਸਿੱਧਾ ਹੀ ਖੁਸ਼ੀ ਅੱਗੇ ਦੀ ਵੀ ਉਤਰ ਸਕਦੇ ਹਾਂ। ਅੰਦਰ ਤਾਂ ਅਸੀਂ ਬਹਿ ਕੇ ਨਹੀਂ ਦੇਖਿਆ ਅੰਦਰਲੇ ਪਾਸੇ। ਆਹ ਕਿੰਨਾ ਵਧੀਆ ਲਗਜ਼ਰੀ ਬਣਾਇਆ ਹੋਇਆ ਸੀ ਯਾਰ। ਇੱਥੋਂ ਹੀ ਉਤਰ ਜਾਓ ਖੁਸ਼ੀ, ਥੱਲੇ ਉਤਰੇ ਜਾਊ ਮੇਰੇ ਖਿਆਲ 'ਚ। ਮੈਂ ਨਾ ਇੱਥੇ ਉਹ ਦੂਜੀ ਇੱਕ ਟ੍ਰੇਨ ਦੇਖਦਾ, ਤੇ ਜਿਹੜਾ ਉਦਣ ਇੰਜਣ ਖੜਾ ਸੀ, ਇੱਕ ਦਿਨ ਪਹਿਲਾਂ ਵੀ ਅਸੀਂ ਇੰਜਣ ਦੇਖਿਆ ਸੀਗਾ, ਤੇ ਉਹ ਤੁਹਾਨੂੰ ਦਿਖਾਉਣਾ, ਉਹ ਬਹੁਤ ਪੁਰਾਣਾ ਸੀਗਾ ਸਨ। ਮੈਨੂੰ ਤਾਂ ਅੱਜ ਵੀ ਐ ਸੀ ਮੈਂ ਕਿਤੇ ਉਹੀ ਇੰਜਣ ਹੋਊ, ਪਰ ਇਹ ਇੰਜਣ ਹੋਰ ਆ ਬਈ ਅਸਲ 'ਚ। ਲਓ ਸਾਡਾ ਬੰਦਾ ਵੀ driver. Hello once again, good? Yeah good, very nice, come. ਆ ਖੜਾ ਹੈਗਾ ਡੈਜ਼ਰਟ 'ਚ ਇੰਜਣ ਪੁਰਾਣਾ। ਖੁਸ਼ੀ ਮੈਨੂੰ ਤਾਂ ਐ ਸੀ ਮੈਂ ਕਿਤੇ ਆਹ ਇੰਜਣ ਲੈ ਕੇ ਜਾਣਗੇ ਇਹ।
ਨਹੀਂ,
ਇਹ ਅਸਲ 'ਚ ਜਮਾ ਪੁਰਾਣਾ ਹੋਣਾ ਹਨਾ, ਇਹ ਉੱਨੀ ਸੌ ਸੋਲਾਂ ਦਾ ਜਿਹੜਾ ਪੁਰਾਣਾ, ਉਹ ਤਾਂ ਨਵੇਂ ਆ ਚੋਂ ਇੰਜਣਾਂ ਚੋਂ, ਇਹ ਚੱਲਦਾ ਨਹੀਂ ਹੋਣਾ ਮੇਰੇ ਖਿਆਲ 'ਚ।
ਹਾਂ, ਇਹ ਚੱਲਦਾ ਨਹੀਂ ਹੋਣਾ, ਕੀ ਪਤਾ।
ਲੈ ਇੱਥੇ ਇੱਕ ਫੋਟੋ ਯਾਦਗਾਰੀ ਫੋਟੋ ਲੈ ਲਈ, ਇੰਸਟਾਗ੍ਰਾਮ ਤੇ ਦੇਖ ਲਿਓ ਬਾਈ। ਜਿਵੇਂ ਨਾ ਅਸੀਂ ਇੱਥੇ ਸਫ਼ਰ ਕੀਤਾ ਹੈਗਾ ਆ ਇਸ ਟ੍ਰੇਨ 'ਚ ਅੱਜ, ਤੇ ਇੱਕ ਹੋਰ ਜਿਹੜੀ ਵਰਲਡ ਦੀ ਮਤਲਬ ਮਸ਼ਹੂਰ ਟ੍ਰੇਨ ਹੈਗੀ ਜਿਹੜੀ ਮੋਰੱਕੋ 'ਚ ਟ੍ਰੇਨ ਰਾਈਡ ਹੁੰਦੀ ਹੈ, ਤੇ ਅਸੀਂ ਉਹ ਵੀ ਕਰਨੀ ਹੈ। ਮੇਰਾ ਬਹੁਤ ਟਾਈਮ ਦਾ ਮਨ ਹੈਗਾ। ਅਸਲ 'ਚ ਉਹਦੇ ਲਈ ਪ੍ਰੋਬਲਮ ਇਹ ਆ, ਉਹਦੇ ਲਈ ਵਿੰਟਰ ਸੀਜ਼ਨ ਹੀ ਇਕੱਲਾ ਸੁਟੇਬਲ ਹੁੰਦਾ। ਇਸ ਤੋਂ ਬਾਅਦ 'ਚ ਹੁਣ ਫੇਰ ਮਤਲਬ ਮੌਸਮ ਸਹੀ ਨਹੀਂ ਹੈਗਾ ਉਹਨੂੰ ਕਰਨ ਦਾ। ਸ਼ਾਇਦ ਜਿਹੜੀਆਂ ਆਉਂਦੀਆਂ ਸਰਦੀਆਂ ਹੋਣਗੀਆਂ ਨਵੰਬਰ ਦਸੰਬਰ 'ਚ, ਤੇ ਤੁਹਾਨੂੰ ਉਹਦਾ ਵੀ ਸਫ਼ਰ ਹੈ ਜਿਹੜਾ ਉਹ ਸਾਡੇ ਰਾਹੀਂ ਦਿਖਾਵਾਂਗੇ। ਤੇ ਹੁਣ ਅਸੀਂ ਆਕਬੇ ਚੱਲਦੇ ਹਾਂ ਤੇ ਉੱਥੇ ਜਾ ਕੇ ਸਟੇ ਕਰਨਾ। ਸ਼ਾਮ ਦੇ ਵੱਜ ਗਏ ਸਾਨੂੰ ਮਤਲਬ ਤਿੰਨ ਕੋਈ। ਤੇ ਬਾਕੀ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਆ ਜਿਹੜਾ ਆਉਣ ਵਾਲਾ ਵਲੌਗ ਉਹ ਆਉਣ ਵਾਲੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਡੈੱਡ ਸੀ। ਫੇਰ ਉਹੀ ਦੱਸਦਾ ਜਿਹੜਾ ਸਮੁੰਦਰ ਹੈ ਜਿੱਥੇ ਕੋਈ ਡੁੱਬਦਾ ਨਹੀਂ, ਡੈੱਡ ਸੀ ਦਾ ਐਕਸਪੀਰੀਅੰਸ ਕਿਹੋ ਜਿਹਾ ਹੋਊਗਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।